Waheguruji ਕਾ ਖਾਲਸਾ, ਸ੍ਰੀ Waheguruji ਕੀ Fateh ਜੀ। ਕਰੋ ਦਰਸ਼ਨ ਜੀ ਨਾਨਕਸਰ ਠਾਠ ਗਜਰੌਲਾ Bazpur Uttarakhand. ਤੇ ਅੱਜ ਆਪਾਂ ਆਪਣੇ ਨਵੀਂ ਵੀਡੀਓ ਦੇ ਵਿੱਚ ਆਪ ਜੀ ਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਨਾਨਕਸਰ ਠਾਠ ਗਜਰੌਲਾ Bazpur ਵਿਖੇ ਜੀ ਅੱਜ ਪ੍ਰੋਗਰਾਮ ਸੀਗਾ ਦਿਨ ਦਾ, ਸੱਤਵੇਂ ਦਿਨ ਦਾ ਪ੍ਰੋਗਰਾਮ ਸੀ ਦਿਨ ਦਾ। ਤੇ ਮਹਾਰਾਜ ਕਿਰਪਾ ਕਰਨ ਜੀ, ਬਹੁਤ ਵੱਡੀ ਗਿਣਤੀ ਸੰਗਤਾਂ ਨੇ ਅੱਜ ਹਾਜ਼ਰੀਆਂ ਭਰੀਆਂ ਔਰ ਸੰਗਤਾਂ ਇਸ ਟਾਈਮ ਆਪ ਜੀ ਦੇਖ ਵੀ ਸਕਦੇ ਹੋ। ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਹਾਲੇ ਵੀ ਸੰਗਤਾਂ ਹਾਜ਼ਰੀ ਭਰ ਰਹੀਆਂ ਨੇ ਜੀ। ਔਰ ਬਹੁਤ ਵੱਡਾ ਪ੍ਰੋਗਰਾਮ ਸੀਗਾ ਜੀ 7 ਤਰੀਕ ਦਸੰਬਰ 7 ਦਾ, ਤੇ 6 ਦਿਨ ਹੋ ਗਏ ਸੀ ਜੀ ਰਾਤਰੀ ਦੇ ਦੀਵਾਨ ਚੱਲਦੇ ਹੋਏ। ਤਰਨਾ ਦਲ ਮਿਸਲੇ ਭਿੱਖੀ ਵਿੰਡੀਏ ਵੀ ਪਹੁੰਚੇ ਸੀਗੇ। ਕੱਲ੍ਹ ਜੀ ਘੋੜਿਆਂ ਦੀਆਂ ਦੌੜਾਂ ਵੀ ਹੋਣੀਆਂ ਨੇ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਕੱਲ੍ਹ ਨੂੰ ਪਹੁੰਚਣਾ ਜ਼ਰੂਰ ਜੀ ਨਾਨਕਸਰ ਠਾਠ Bazpur Uttarakhand. 1 ਵਜੇ ਘੋੜੇ ਦੀਆਂ ਦੌੜਾਂ ਵੀ ਹੋਣੀਆਂ ਨੇ। ਤੇ ਬਹੁਤ ਵੱਡੀ ਗਿਣਤੀ ਸੰਗਤਾਂ ਪਹੁੰਚੀਆਂ ਸੀ ਔਰ Sant ਬਾਬਾ ਪ੍ਰਤਾਪ Singh ji ਮੁੱਖ ਸੇਵਾਦਾਰ nanaksar bazpur, ਉਹਨਾਂ ਦੇ ਉਦਮ ਉਪਰਾਲੇ ਸਦਕਾ ਇਹ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਜੀ। ਤੇ ਬਾਕੀ ਜੀ ਬਾਬਾ ਅਮਰਜੀਤ ਜੀ ਗਾਲਿਬ ਵਾਲੇ, ਉਹਨਾਂ ਨੇ ਵੀ ਹਾਜ਼ਰੀਆਂ ਭਰੀਆਂ ਸੱਤੇ ਦਿਨ। ਔਰ ਮਹਾਂਪੁਰਸ਼ ਭੁੱਚੋ ਵਾਲੇ, ਡੇਰਾ ਰੂਮੀ ਵਾਲੇ, ਉਹਨਾਂ ਨੇ ਵੀ ਅੱਜ ਰਾਤ ਆ ਗਏ ਸੀਗੀ, ਆਪਣੇ ਪਹੁੰਚ ਗਏ ਸੀ ਠਾਠ ਤੇ। ਔਰ ਅੱਜ ਵੀ ਉਹ ਵੀ ਚਾਲੇ ਪਾ ਗਏ ਨੇ ਜੀ ਬਠਿੰਡੇ ਨੂੰ, ਪੰਜਾਬ ਨੂੰ। ਤੇ ਉਹਨਾਂ ਨੇ ਵੀ ਹਾਜ਼ਰੀਆਂ ਭਰੀਆਂ ਮਹਾਂਪੁਰਸ਼ Sant ਬਾਬਾ ਸੁਖਦੇਵ Singh ji ਭੁੱਚੋ ਵਾਲਿਆਂ ਨੇ। ਕਰੋ ਦਰਸ਼ਨ ਪਿਆਰੀ ਸਾਧ ਸੰਗਤ ਜੀ, ਬਹੁਤ ਵੱਡੀ ਗਿਣਤੀ ਸੰਗਤਾਂ ਨੇ ਅੱਜ ਹਾਜ਼ਰੀਆਂ ਭਰੀਆਂ ਪਹੁੰਚ ਕੇ। ਹਾਲੇ ਵੀ ਵੱਡੀ ਗਿਣਤੀ ਸੰਗਤਾਂ, ਜਿੱਦਾਂ ਕਿ ਆਪ ਦਰਸ਼ਨ ਕਰ ਸਕਦੇ ਹੋ। ਤੇ ਕੋਸ਼ਿਸ਼ ਕਰਾਂਗੇ ਇਸ ਵੀਡੀਓ ਵਿੱਚ ਸਾਰਿਆਂ ਦਰਸ਼ਨ ਕਰਾਉਣ ਦੀ, ਸੰਗਤਾਂ ਦੇ, ਮਹਾਂਪੁਰਸ਼ਾਂ, ਗਿਆਨੀਆਂ ਦੇ, ਕੀਰਤਨੀਆਂ ਦੇ। Waheguruji ਕਾ ਖਾਲਸਾ, ਸ੍ਰੀ Waheguruji ਕੀ Fateh. ਪਿਆਰੀ ਸਾਧ ਸੰਗਤ ਜੀ, ਕਰੋ ਦਰਸ਼ਨ ਜੀ ਨਾਨਕਸਰ ਠਾਠ Bazpur Uttarakhand ਸੱਚਖੰਡ ਦੇ ਦਰਸ਼ਨ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਰਸ਼ਨ ਕਰੋ ਜੀ। ਔਰ ਧੰਨ ਧੰਨ ਪਿਆਰੇ Baba nand Singh ji ਮਹਾਰਾਜ ਜੀ।
Singh ਗਿਆ, ਜਿਸ ਮਿਸ਼ਨ ਤੇ ਗਿਆ ਸੀ ਨਾ, ਉਹ ਮਿਸ਼ਨ ਪੂਰਾ ਹੋਇਆ। ਉਹ ਮਿਸ਼ਨ ਦੇ ਵਿੱਚ ਮਹਾਰਾਜਾ ਰਣਜੀਤ Singh ਜੀਆਂ ਦੀ Fateh ਹੋਈ, ਜਿੱਤ ਹੋਈ। ਫਿਰ ਜਦੋਂ ਜਿੱਤ ਕੇ ਵਾਪਸ ਮੁੜ ਰਿਹਾ ਨਾ, ਮਹਾਂਪੁਰਖਾਂ ਦੇ ਅਸਥਾਨ ਕੋਲੋਂ ਲੰਘਣ ਲੱਗਾ ਤੇ ਫਿਰ ਮਹਾਂਪੁਰਖਾਂ ਦਾ ਸ਼ੁਕਰਾਨਾ ਕਰਨ ਵਾਸਤੇ ਰੁਕ ਗਿਆ। ਮਹਾਂਪੁਰਖੋ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਤੁਹਾਡੀ ਅਰਦਾਸ ਸੁਣੀ ਗਈ, ਸਤਿਗੁਰੂ ਜੀ ਨੇ ਆਪਣੇ ਸੇਵਕਾਂ ਦੀ ਲਾਜ ਰੱਖੀ ਹੈ, ਮਿਸ਼ਨ ਦੇ ਵਿੱਚ Fateh ਹੋਈ ਹੈ। ਮਹਾਂਪੁਰਖੋ, ਮੰਗੋ ਕੀ ਮੰਗਦੇ ਹੋ? ਮਹਾਂਪੁਰਖੋ, ਮੰਗੋ ਕੀ ਮੰਗਦੇ ਹੋ? ਤੇ ਮਹਾਂਪੁਰਖ ਕਹਿਣ ਲੱਗੇ, ਤਿਨ ਨੇਹੁ ਲੱਗਾ ਰੱਬ ਸੇਤੀ ਦੇਖਨੇ ਵਿਚਾਰ। ਰੰਗ ਹੱਸੈ ਰੰਗ ਰੋਵੈ ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ ਬਾਜ ਸੱਚੇ ਨਾਹੀ। ਕਹਿੰਦੇ ਮੇਰਾ ਆਇਆ।
ਮਹਾਰਾਜਾ ਰਣਜੀਤ Singh ਨੇ ਮਹਾਂਪੁਰਖਾਂ ਦਾ ਨਾਮ ਬੜਾ ਸੁਣਿਆ ਸੀ, ਪਰ ਪਹਿਲਾਂ ਕਦੇ ਦਰਸ਼ਨ ਨਹੀਂ ਸੀ ਹੋਏ। ਪਤਾ ਲੱਗਿਆ ਵੀ ਇਹ ਜਿਹੜਾ ਸਥਾਨ ਹੈ, ਇਹ ਜਿਹੜਾ ਡੇਰਾ, ਬਾਬਾ ਬੁੱਧੂ ਸਾਹਿਬ ਜੀਆਂ ਦਾ, ਬੜੀ ਕਰਨੀ ਕਮਾਈ ਵਾਲੇ ਮਹਾਂਪੁਰਖ ਨੇ। ਹੁਣ ਜਿਹੜੇ ਬਾਬਾ ਬੁੱਧੂ ਸਾਹਿਬ ਜੀ, ਉਹ ਮਾਲਕ। ਧਰਤੀ ਦੇ ਉੱਪਰ ਘਿਓ ਵਾਲਾ ਭਾਂਡਾ ਰੱਖ ਦਈਏ ਨਾ, ਜਦੋਂ ਥੋੜੇ ਸਮੇਂ ਬਾਅਦ ਉਹ ਘਿਓ ਵਾਲਾ ਭਾਂਡਾ ਚੁੱਕਾਂਗੇ ਤੇ ਥੋੜੀ ਬਹੁਤੀ ਧੰਧਿਆਈ ਉੱਥੇ ਰਹਿ ਜਾਂਦੀ ਹੈ ਫਿਰ ਧਰਤੀ ਤੇ, ਤੇ ਕੀੜੀਆਂ ਆਉਂਦੀਆਂ ਫਿਰ ਉੱਥੋਂ ਧੰਧਿਆਈ ਲੈਣ ਵਾਸਤੇ। ਇਵੇਂ ਜਿਸ ਜਗ੍ਹਾ ਤੇ ਮਹਾਂਪੁਰਖਾਂ ਦੇ, ਕਮਾਈ ਵਾਲਿਆਂ ਦੇ ਚਰਨ ਪਏ ਹੁੰਦੇ ਆ, ਉਹ ਸਰੀਰ ਕਰਕੇ ਭਾਵੇਂ ਉੱਥੋਂ ਚਲੇ ਜਾਂਦੇ ਆ, ਪਰ ਜਾਂਦੇ ਜਾਂਦੇ ਨਾਮ ਰੂਪੀ ਧੰਧਿਆਈ ਛੱਡ ਜਾਂਦੇ ਆ। ਉੱਥੇ ਫਿਰ ਸਾਡੇ ਵਰਗੇ ਜੀਵ ਆਉਂਦੇ ਆ, ਜਿਹੜੇ ਆ ਕੇ ਦੁਨਿਆਵੀ ਦਾਤਾਂ ਮੰਗਦੇ ਆ, ਉਹਨਾਂ ਦੀਆਂ ਦੁਨਿਆਵੀ ਦਾਤਾਂ ਨਾਲ ਉੱਥੋਂ ਝੋਲੀਆਂ ਭਰ ਜਾਂਦੀਆਂ। ਜਿਹੜੇ ਆ ਕੇ ਉੱਥੋਂ ਪਰਮਾਰਥ ਮੰਗਦੇ ਆ, ਨਾਮ ਦੀਆਂ ਦਾਤਾਂ ਮੰਗਦੇ ਆ, ਉਹ ਨਾਮ ਦੀਆਂ ਦਾਤਾਂ, ਸੇਵਾ Simran ਦੀਆਂ ਦਾਤਾਂ ਉਹਨਾਂ ਦੀ ਝੋਲੀ ਵਿੱਚ ਪੈ ਜਾਂਦੀਆਂ।
ਜਿਸ ਦੇ ਵੱਲ ਹੋਵੇ ਪਿਆਰਾ, ਕਦੇ ਵੀ ਨਾ ਹਾਰਦਾ।
ਸਾਧ
ਜਿਸ ਦੇ ਵੱਲ ਹੋਵੇ ਪਿਆਰਾ, ਕਦੇ ਵੀ ਨਾ ਹਾਰਦਾ। ਜਿਸ ਦੇ ਵੱਲ ਹੋਵੇ ਪਿਆਰਾ, ਉਹ ਕਦੇ ਵੀ ਨਾ ਹਾਰਦਾ। ਜਿਸ ਦੇ ਵੱਲ ਹੋਵੇ ਪਿਆਰਾ, ਕਦੇ ਵੀ ਨਾ ਹਾਰਦਾ। ਜਿਸ ਦੇ ਵੱਲ ਹੋਵੇ ਪਿਆਰਾ, ਕਦੇ ਵੀ ਨਾ ਹਾਰਦਾ। ਜਿਸ ਦੇ ਵੱਲ ਹੋਵੇ ਪਿਆਰਾ, ਕਦੇ ਵੀ ਨਾ ਹਾਰਦਾ ਜੀ। ਜਿਸ ਦੇ ਵੱਲ ਹੋਵੇ ਪਿਆਰਾ, ਕਦੇ ਵੀ ਨਾ ਹਾਰਦਾ।
ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ Waheguruji. ਸਮੂਹ ਸੰਗਤਾਂ, ਸਮੂਹ ਭਗਤਾਂ ਨੂੰ, ਪਿਆਰਿਆਂ ਪਿਆਰਿਆਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ waheguru. ਸਮੂਹ ਗੁਰਪਤਿਤਾਂ ਗੁਰਦੁਆਰਿਆਂ, ਝੰਡਿਆਂ, ਬੁੰਗਿਆਂ, ਨਿਸ਼ਾਨਾਂ, ਗੁਰ ਅਸਥਾਨਾਂ, ਗੁਰਧਾਮਾਂ ਜੀ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ waheguru ਜੀ।
Waheguru.
ਇਹ ਅਕਾਲ ਪੁਰਖ ਅੰਤਰਜਾਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ Singh ਜੀ ਮਹਾਰਾਜ, ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀਆਂ ਦੇ ਸੋਹਣੇ ਚਰਨਾਂ ਦਾ ਓਟ ਆਸਰਾ ਪਿਆਰ ਹੈ। ਮਨੋਕਾਮਨਾਵਾਂ, ਭਾਵਨਾਵਾਂ ਪੂਰੀਆਂ ਕਰਨੀਆਂ, ਦਿਨ ਦੁਗਣੀਆਂ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨੀਆਂ, ਜਿੱਥੇ ਜਿੱਥੇ ਗਏ ਸੁਖ ਸ਼ਾਂਤੀ ਵਰਤਾਉਣੀ, ਦੁੱਖ ਸੁੱਖ ਦੀ ਰੱਖਿਆ ਕਰਨੀ, ਆਧੀਆਂ ਵਿਆਧੀਆਂ ਉਪਾਧੀਆਂ ਦੇ ਨਾਸ਼ ਕਰਨੇ, ਆਲਮ ਦੁਨੀਆ ਨੂੰ ਤਰੱਕੀ ਬਖਸ਼ਿਸ਼ ਕਰਨੀ, ਹੁਕਮ ਵਾਲੇ ਦੇ ਵਿੱਚ ਵਾਧੇ ਬਖਸ਼ਿਸ਼ ਕਰਨੇ, ਸੰਗਤ ਵਿੱਚ ਮੇਲ ਇਤਫਾਕ ਪਿਆਰ ਏਕਤਾ ਬਖਸ਼ਿਸ਼ ਕਰਨੀ। ਗਰੀਬ ਨਵਾਜ ਇਹ ਅਸਥਾਨ ਆਪ ਜੀਆਂ ਦਾ ਬਖਸ਼ਿਆ ਹੋਇਆ ਸਥਾਨ ਹੈ। ਔਖਿਆ ਜੀਵ ਘੜੀ ਗੁਰੂ ਨਾਨਕ ਨਿਤ ਨਿਤ ਚੜੇ ਸਵਾਈ। ਇਹਨਾਂ ਸਥਾਨਾਂ ਦੀ ਯਾਤਰਾ ਕਰਕੇ ਚੜ੍ਹਦੀ ਕਲਾ ਕਰਨੀ ਬਾਬਾ ਜੀ ਦੇ ਸਿਰ ਤੇ, ਸਮੂਹ ਸੇਵਾਦਾਰਾਂ ਦੇ ਧੰਮਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਕਲਯੁਗ ਦੇ ਵਿੱਚ ਕਿਰਪਾ ਦਾ ਵਰਤਾਰਾ ਕਰਕੇ ਮਿਹਰਾਂ ਕਰਨੀਆਂ, ਸਮੂਹ ਢਾਡੀਆਂ ਘੜੀਆਂ ਬਖਸ਼ ਕੇ ਨਵਾਜਦੇ ਰਹਿਣਾ। ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਸਗਲੇ ਕਾਰਜ ਸੁਫਾਲਾ। ਜੋ ਵੀ ਮਾਈ ਭਾਈ ਇਸ ਵੇਲੇ ਤੋਂ ਆਪ ਜੀ ਦੇ ਸੋਹਣੇ ਦਰਬਾਰ ਤੇ ਹਾਜ਼ਰੀ ਭਰ ਰਿਹਾ, ਇਤਨੀ ਆਜ ਆਪ ਜੀ ਦੀ ਮਿਹਰ ਦਾ ਸਦਕਾ ਕਰਨੀ।
ਬਾਬਾ ਜੀ ਦਾ ਜਿੱਥੇ ਮਾਣ ਕਰਦੇ ਹੈ, ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪਿਆਰ ਕਰਦੇ ਹੋਇਆਂ ਆਪ ਸਰਬੱਤ ਸੰਗਤਾਂ ਨੇ ਬੜੀਆਂ ਹਾਜ਼ਰੀਆਂ ਭਰੀਆਂ। ਭਰਦੇ ਵੀ ਜਦੋਂ ਸਮਿਆਂ ਦਾ ਦੀਵਾਨ ਲੱਗਦਾ ਹੈ। ਇੱਕ ਦੋ ਮਹੀਨੇ ਬਾਅਦ ਫਿਰ ਪਰਮਵੀਰ ਜੋੜ ਮੇਲਾ ਆ ਰਿਹਾ ਹੈ। ਤਾਂ ਪਰਮਵੀਰ ਨੂੰ ਤਰਨਾ ਦਲ ਦੇ ਹੈੱਡਕੁਆਟਰ ਤੇ ਮਨਾਇਆ ਜਾ ਰਿਹਾ ਜੋੜ ਮੇਲਾ 20-22 ਫਰਵਰੀ ਨੂੰ ਬਾਬਾ ਜੀ ਫਿਰ ਇਸ ਸਥਾਨ ਤੇ ਮਨਾਇਆ ਜਾ ਰਿਹਾ ਹੈ। ਇਸ ਕਰਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Waheguruji ਕਾ ਖਾਲਸਾ, Waheguruji ਕੀ Fateh.